ਪਹਿਲੀ ਰੇਡ ਕਿਹੜਾ ਖਿਡਾਰੀ ਪਾਉਣ ਦੇ ਲਈ ਆਵੇਗਾ? ਬੜਾ ਤਗੜਾ ਮੈਚ।
ਮੈਚ ਪਿੰਡ ਵਾਲੇ ਪਾਸੇ ਜਿਹੜੀ ਟੀਮ ਹੈ ਇਹ ਧਨੌਲਾ ਹੈ ਔਰ ਦੂਸਰੇ ਪਾਸੇ ਜੱਖੇਪਾਲ ਹੈ। ਪਹਿਲੀ kabaddi ਪਾਉਣ ਦੇ ਵਾਸਤੇ ਕੜਿਆਣੇ ਵਾਲਾ ਖੁਸ਼ਦੀਪ ਸਿੰਘ ਹੈ। ਇੱਕ ਵਾਰੀ ਤਾੜੀਆਂ ਮਾਰਦੇ ਜੀ, ਮੈਚ ਬੜਾ ਚੋਟੀ ਦਾ ਹੈ। ਆਹ ਪਹਿਲੀ ਰੇਡ ਪਾਉਣ ਦੇ ਵਾਸਤੇ ਖੁਸ਼ੀ ਪਤਾ ਹੈ kabaddi ਖਿਡਾਰੀ ਪਹਿਲੀ ਰੇਡ ਦੇ ਉੱਪਰ ਦੇਖਦੇ ਵੀ ਡੱਗੋ ਵਾਲਾ ਇਧਰੇ ਪਾਸੇ ਸ਼ਰਰਾ ਆ, ਹਲਕਾ ਜਿਹਾ ਟੱਚ ਹੁੰਦਾ ਹੋਇਆ ਤੇ ਪੁਆਇੰਟ ਧਾਵੀ ਦਾ। ਆ ਵੀ ਸ਼ੀਰਾ ਪਾ kabaddi ਉਧਰਲੇ ਪਾਸੇ ਦੇਖਦੇ ਵੀ ਗੱਲ ਕਰੂਗਾ ਨਵੀਂ।
ਇਹ ਕਹਿੰਦੇ ਸ਼ੀਰਾ ਹੈ ਚੱਕ ਅਲੀ ਸ਼ੇਰ ਦੀ ਧਰਤੀ ਦਾ, kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪੋਲੇ ਪੋਲੇ ਕਦਮ ਰੱਖੇ ਹੈ। ਜਿਹੜੇ ਆ ਚਾਰ ਜਾਫੀ ਖੜੇ ਆ ਨਾ, ਇਹ ਕਹਿੰਦੇ ਨੰਗੀਆਂ ਤਾਰਾਂ ਨੇ। ਆ ਸੋਨੀ ਹੈ, ਇਹਦਾ ਫੱਕਰ ਝੰਡਾ ਪਿੰਡ ਮੇਰੇ ਮਿੱਤਰੋ, ਉਹ ਦੁਨੀਆ ਦੇ ਵੱਡੇ ਵੱਡੇ ਰੇਡਰ ਢਾਉਣ ਵਾਲਾ ਇਸ ਵੇਲੇ ਬੱਲੇ ਬੱਲੇ ਕਰਵਾ ਪਾਊ ਜਾਂ ਨਹੀਂ? ਲੱਗਿਆ ਜ਼ੋਰ, ਪਰ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਬੜਾ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਆ ਕਹਿੰਦੇ ਜ਼ਿਲ੍ਹੇ ਲੁਧਿਆਣੇ ਤੋਂ ਚੱਲ ਕੇ ਆਇਆ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਾ, ਇਹਨੂੰ ਕਹਿੰਦੇ kabaddi ਆਪਣੇ ਓਏ ਵਿਰਸੇ ਚੋਂ ਮਿਲੀ ਹੈ।
ਲਓ ਵਿਰਸੇ ਤੋਂ ਮਿਲੀ ਹੋਈ ਖੇਡ kabaddi, ਕੁਸ਼ਤੀ ਭਲਵਾਨੀ ਦੀ ਗੱਲ ਆ ਪੰਜਾਬੀਆਂ ਦੀਆਂ ਮਾਂ ਖੇਡਾਂ ਵਜੋਂ ਜਾਣੀਆਂ ਜਾਂਦੀਆਂ, ਚਾਹੇ ਕੁਸ਼ਤੀ ਹੈ ਤੇ ਚਾਹੇ kabaddi ਹੈ। ਆਲਮਗੀਰੀ ਜਸ਼ਨ ਜਟਾਣੇ ਵਾਲਾ ਕੁਲਵੀਰ ਆ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ ਹੈਰੀ ਸੈ ਹੜਾ ਗੁੱਟ ਵੱਜਦੀ ਕੈਂਚੀ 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 ਹੈ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਇਹਦੀ ਕੁਲਵੀਰ ਦੀ ਜੋੜੀ ਜਿਹੜੀ ਹੈ ਹਾਕਮ ਵਾਲੀਏ ਜੱਗੂ ਨਾਲ ਮਸ਼ਹੂਰ ਹੈ। ਜੋੜੀਆਂ ਜੱਗ ਥੋੜੀਆਂ ਨਰਨ ਹੋਰ ਬਥੇਰੇ। ਮਾਂ ਗੁਰਦਾਸ ਕੌਰ ਨੂੰ ਮਾਣ ਹੈ, ਪਿਤਾ ਗੁਰਮੇਜ ਸਿੰਘ ਨੂੰ ਮਾਣ ਹੈ। ਦੋ ਪੁੱਤਰ ਖੇਡਦੇ ਖੇਡ kabaddi ਆ ਤਿੰਨ ਕਬੱਡੀਆਂ ਦੇ ਉੱਪਰ।
ਕਿਆ ਬਾਤ ਹੈ, ਮੋਟੇ ਲੌਂਗ ਵਾਲੀਏ ਵੱਲੋਂ 11,000 ਵਾਲੀ ਆ ਕਾਲੇ ਧਨੌਲੇ ਵਾਲੇ ਦੀ ਪਹਿਲੀ kabaddi ਪੈ ਗਈ ਹੈ। ਚਾਰਾਂ ਦੇ ਵਿੱਚੋਂ ਕੌਣ? ਮੀਣਾ ਜੱਖੇ ਵਾਲਾ, ਸੋਨੀ ਫੱਕਰ ਝੰਡੇ ਵਾਲਾ, ਚਾਰੇ ਤਿਆਰ ਬਰ ਤਿਆਰ, ਪਰ ਸੋਨੀ ਸੋਨੀ ਤੇ ਕਾਲਾ, ਸੋਨੀ ਤੇ ਕਾਲਾ, ਸੋਨੀ ਤੇ ਕਾਲਾ, ਫੱਕਰ ਝੰਡੇ ਵਾਲਾ, ਬੱਲੇ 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 ਬੱਲੇ, ਸੋਨੀ ਤੇ ਕਾਲਾ, ਲੱਗਿਆ ਜ਼ੋਰ।
kabaddi kabaddi
ਕਿਆ ਬਾਤ ਹੈ, ਕਿਆ ਬਾਤ ਹੈ। ਓਏ Namol ਵਾਲਿਓ ਖੁਸ਼ ਹੋ, ਓਏ ਦੁੱਖ ਟੁੱਟ ਗਏ। ਕਿਆ ਬਾਤ ਹੈ ਮੇਰੇ ਪੰਜਾਬੀ ਵੀਰੋ, ਆਹ ਦੁੱਖ ਟੁੱਟ ਗਿਆ, ਸਿਰਾ ਹੋ ਗਿਆ।
ਮੋਟੇ ਵੱਲੋਂ ਸੋਨੀ ਦੇ ਵਾਸਤੇ 11,000 ਹੈ ਜੱਫੇ ਦਾ। ਅਗਲੀ ਪਈ ਰੇਡ ਖੁਸ਼ੀ ਦੀ। ਅੱਜ ਟਾਣੇ ਵਾਲਾ ਕੁਲਵੀਰ ਆ ਪੀਵੀ 31 ਵਾਲਾ, ਪੀਵੀ 31 ਵਾਲਾ ਮੁੰਡਾ ਆ ਕਰਦਾ ਹੋਇਆ ਕਮਾਲ ਦੇ ਪੁਆਇੰਟ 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 ਪੁਆਇੰਟ। ਧਨੌਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਨੰਬਰ ਜੁੜਦਾ ਹੋਇਆ। ਅਗਲੀ ਰੇਡ ਸ਼ੀਰਾ।
ਆਓ ਸ਼ੀਰਾ ਕਹਿੰਦੇ ਚੱਕ ਅਲੀ ਸ਼ੇਰਾ ਵਾਲਾ ਫੇਰ ਆ ਗਿਆ kabaddi ਪਾਉਣ ਦੇ ਲਈ। ਉਧਰ ਸੀਪੇ Namol ਵੱਲੋਂ, ਸੀਪੇ Namol ਵੱਲੋਂ ਦੱਸੋ ਕਿਹਦਾ ਜੱਫਾ ਜੀ?
ਭਿੰਦੇ ਦਾ ਜੱਫਾ ਜਿਹੜਾ ਭਿੰਦੇ ਧਨੌਲੇ ਵਾਲੇ ਦਾ 5100 ਦਾ ਜੱਫਾ ਹੋਵੇਗਾ। ਵੱਡੇ ਭਰਾਵਾਂ ਵੱਲੋਂ ਵੱਡੇ ਮਾਨ ਨੇ। ਆ ਸ਼ੀਰਾ kabaddi ਪਾ ਕੇ ਵਾਪਸ ਹੈ। ਵੀਣਾ ਜਖੇਪਲ ਵਾਲਾ ਕੋਸ਼ਿਸ਼ ਕਰਦਾ ਹੋਇਆ ਇਹ ਜ਼ਿਲ੍ਹਾ ਲੁਧਿਆਣਾ ਮੇਰਾ, ਕੌਂਕੇ ਆ ਟਿਕਾਣਾ ਮੇਰਾ, ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ।
ਆਲਮਗੀਰ
ਆਲਮਗੀਰੀ ਹੈ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਧਰਤੀ ਮਾਂ ਨੂੰ ਮੱਥਾ ਟੇਕਿਆ ਹੋਇਆ ਹੈ। ਜਾਫੀ ਚਾਰ ਤਿਆਰ ਨੇ। ਭਿੰਦੇ ਦਾ ਇੱਕ ਜੱਫਾ 5100 ਦਾ ਹੋਣਾ। ਵੱਡੇ ਭਰਾਵਾਂ ਨੇ ਐਲਾਨ ਕਰਵਾਇਆ, ਪਰ ਜਾਫੀ ਚਾਰ ਤਿਆਰ। ਡੱਗੋ ਵਾਲਾ ਸ਼ਰਨਾ ਫਰੀਦਕੋਟੀਆ ਤਿਆਰ ਹੈ, ਮਾਨਸੇ ਵਾਲਾ, ਜਟਾਣਿਆਂ ਵਾਲਾ ਕੁਲਵੀਰ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ ਹੋਈ ਪਈ ਹੈ।
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ। ਆ ਸ਼ਰਨਾ ਕੋਸ਼ਿਸ਼ ਕਰਦਾ ਡੱਕ ਲੈਣ ਦੀ। 2 ਸਾਲ ਭਿੜ ਗਿਆ Namol ਪਿੰਡ ਦੇ ਵਿੱਚ। ਆ ਬੱਲੇ ਬੱਲੇ ਹੋਈ ਪਈ kabaddi kabaddi kabaddi.
ਸਵਾਦ। ਓਏ Namol ਵਾਲਿਓ ਖੁਸ਼ ਹੋ, ਸਿਰਾ ਸਿਰਾ ਹੋਇਆ ਪਿਆ। ਮੀਣੇ ਜਖੇਪਲ ਦੇ ਤਿੰਨ ਜੱਫੇ ਜਿਹੜੇ 5100 ਦੇ ਹੋਣੇ ਐ। ਜਖੇਪਲ ਤੋਂ ਕਾਲਾ ਕੱਪੜਿਆਂ ਵਾਲਾ ਆਉਂਦਾ, ਮੀਣੇ ਦੇ ਤਿੰਨ ਜੱਫੇ 5100 ਦੇ। ਪਰ ਹੁਣ ਕੌਣ ਸੋਨੀ ਨੂੰ ਟੱਚ ਲੱਗਿਆ। ਨੰਬਰ ਸ਼ੀਰੇ ਦਾ ਤੇ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ।
ਆਓ ਸਾਗਰ ਵਿੱਚ ਨਹੀਂ ਪੈਂਦੇ ਕੁਝ, ਜਿਹੜੇ ਸਾਗਰ ਨੇ ਉਹ ਕੁੱਜੇ ਦੇ ਵਿੱਚ ਨਹੀਂ ਪੈਂਦੇ। ਆਓ ਸਾਗਰ ਵਿੱਚ ਨਾ ਪੈਂਦੇ ਕੁੱਜੇ। ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਦੇ ਬੋਲ ਔਰ ਦੁਨੀਆ ਤੋਂ ਰੰਗਤ ਵੱਖਰੀ, ਆ ਖੁਸ਼ੀ ਦੀ ਰੇਡ ਵੱਖਰੀ। ਆ ਕੜਿਆਣੇ ਵਾਲਾ ਮੁੰਡਾ ਡੱਗੋ ਵਾਲਾ ਸ਼ਰਨਾ, ਇਹਦਾ ਅੜਬ ਸੁਭਾਅ, ਆਓ ਮਾਰੇ ਪੁੱਠੇ ਸਿੱਧੇ ਦਾ
ਪਰ ਡੱਗੋ ਵਾਲਾ, ਡੱਗੋ ਵਾਲਾ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ।
ਖੇਡੇ ਟੌਪ ਦੀ kabaddi ਯਾਰ।
ਓਏ ਡੱਗੋ ਵਾਲਾ ਸ਼ਰਨਾ,
ਆ ਡੱਗੋ ਵਾਲਾ ਸ਼ਰਨਾ, ਆ ਖੇਡੇ ਟੌਪ ਦੀ kabaddi ਯਾਰ। ਇਹ ਹੈ ਡੱਗੋ ਵਾਲਾ
ਸ਼ਰਨਾ, ਕਿਆ ਬਾਤ ਹੈ। ਸੀਪੇ Namol ਵੱਲੋਂ ਭਿੰਦੇ ਦਾ ਇੱਕ ਜੱਫਾ 11,000 ਦਾ ਹੋਣਾ। ਚੱਲ ਕਾਲਿਆ ਧਨੌਲੇ ਪਿੰਡ ਵਾਲਿਆ, ਮੁੱਲ ਅੱਜ ਪੈਣਾ ਤਾਰਨਾ। ਵੀ ਜੌਲ ਨੇ ਸਕੀਮਾਂ ਤੈਨੂੰ ਦੱਸੀਆਂ ਕਿੱਥੇ ਕਿੱਥੇ ਟੱਚ ਮਾਰਨਾ, ਪਰ ਸਾਹਮਣੇ ਕੌਣ
ਤੇ ਡਾਲਰ 100 ਜੇਬ ਵਿੱਚੋਂ ਕੱਢ ਕੇ ਤੇ ਤੇਰੇ ਸਿਰ ਉੱਤੋਂ ਵਾਰਨਾ। ਆਹ ਡਾਲਰ 100 ਜੇਬ ਵਿੱਚੋਂ ਕੱਢ ਕੇ ਤੇਰੇ ਸਿਰ ਉੱਤੋਂ ਵਾਰਨਾ। ਇਹ ਹੈ ਮਾਂ ਗੁਰਦਾਸ ਕੌਰ ਦਾ ਪੁੱਤਰ, ਸਾਜਵੇਰ ਸਿੰਘ ਦਾ ਪੁੱਤਰ। ਦੇਖਦੇ ਨੇ ਬਹੁਤ ਸ਼ਾਨਦਾਰ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਲਾ ਧਨੌਲੇ ਵਾਲਾ ਕਾਲਾ ਅਗਲੀ kabaddi ਪਾਉਣ ਦੇ ਵਾਸਤੇ ਜਸ਼ਨ। ਇਹ ਆਲਮਗੀਰੀ ਹੈ, ਇਹ ਪਹਿਲਵਾਨ ਰਿਹਾ, ਪਹਿਲਵਾਨੀ ਕਰਦਾ ਕਰਦਾ kabaddi ਖੇਡਣ ਲੱਗ ਪਿਆ ਤੇ ਟੌਪ ਦਾ ਰੇਡਰ ਬਣ ਗਿਆ।
ਆਲਮਗੀਰੀ ਹੈ।
ਆ ਟੌਪ ਦਾ ਰੇਡਰ ਬਣ ਗਿਆ। ਪਈ ਹੋਈ kabaddi ਦੇਖਦੇ ਨੇ ਆਲਮਗੀਰੀ ਲੁਧਿਆਣੀਏ ਜਸ਼ਨ ਦੀ kabaddi ਦੇ ਉੱਪਰ ਐ ਲੋਕਾਂ ਨੇ ਨਿਗਾਹਾਂ ਗੱਡੀਆਂ ਹੋਈਆਂ ਨੇ। ਭੀਸ਼ ਡੱਗੋ ਵਾਲਾ ਫਿਰ ਕੋਸ਼ਿਸ਼ ਕਰਦਾ, ਆ ਸ਼ਰਨਾ ਡੱਕਣ ਦੀ ਕੋਸ਼ਿਸ਼ ਕਰਦਾ, ਫੜਿਆ ਗੁੱਟ, ਕੈਂਚੀ ਵੱਜ ਗਈ। ਫਿਰ kabaddi kabaddi ਹੋਈ ਪਈ। ਹੱਟ kabaddi, ਹੱਟ kabaddi ਯਾਰਾਂ ਦੀ, ਹੱਟ kabaddi ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ kabaddi.
ਕਿਆ ਬਾਤ ਹੈ kabaddi, ਇੱਕ ਖੇਡ ਵੱਡੇ ਸਰਦਾਰਾਂ ਦੀ। ਕਿਆ ਬਾਤ ਹੈ। ਓਏ Namol ਵਾਲਿਓ ਆ ਗਿਆ ਸਵਾਦ।
ਆ ਦੁਨੀਆ ਨਜ਼ਾਰਾ ਲੈਂਦੀ ਹੈ। ਅੱਜ ਦਾ ਵੱਡਾ ਮੇਲਾ ਹੈ, Sangrur ਦੇ ਵਿੱਚ ਪੜਾਕੇ ਪੈਂਦੇ ਐ। ਆ ਵੱਡਾ ਇਕੱਠ ਹੈ ਕਹਿੰਦੇ ਲੋਕਾਂ ਦਾ। ਸ਼ੀਰਾ ਆ ਗਿਆ, ਕੌਣ ਬਰਾਬਰ ਦੀਆਂ ਭਾਜੀਆਂ ਮੋੜੇਗਾ? ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬੰਨਾ।
ਸੋ ਕੁਲਵੀਰ ਜਟਾਣਿਆਂ ਦੇ ਜੱਫੇ ਤੇ ਡੱਗੋ ਵਾਲੇ ਸ਼ਰਨੇ ਦੇ ਹਰ ਇੱਕ ਜੱਫੇ ਲਈ 3100 ਪਾਲਾ USA ਤੇ ਜੀਤਪਾਲ ਜਵੰਦਾ ਜੀ ਵੱਲੋਂ 31 3100 ਹੋਊਗਾ। ਕੁਲਵੀਰ ਜਟਾਣੇ ਤੇ ਸ਼ਰਨੇ ਡੱਗੋ ਰਬਾਣੇ ਦੇ ਜੱਫੇ ਦੇ ਉੱਪਰ 31 3100 ਦਿੱਤੇ ਜਾਣਗੇ। ਲਓ ਅਗਲੀ ਰੇਡ, ਫਿਰ ਆਪਾਂ ਮੈਦਾਨ ਦੀ ਗੱਲ ਕਰਾਂਗੇ।
ਲਓ ਸਾਹਮਣੇ ਕਹਿੰਦੇ kabaddi ਫੇਰ ਪੈ ਗਈ ਹੈ, 31 31 100।
ਸ਼ਰਨੇ ਦੇ ਇੱਕ ਜੱਫੇ ਤੇ ਰਿੰਕੂ ਯੂਕੇ ਤੇ ਕੁਲਵਿੰਦਰ ਯੂਕੇ, ਇੱਕ ਜੱਫੇ ਦਾ 11,000, ਇੱਕੋ ਜੱਫੇ ਦਾ 11,000 ਦਿੱਤਾ ਜਾਊਗਾ। ਰਿੰਕੂ ਯੂਕੇ ਤੇ ਕੁਲਵਿੰਦਰ ਯੂਕੇ ਦਾ ਧੰਨਵਾਦ ਹੈ। ਸੋ ਸ਼ਰਨੇ ਦੇ ਇੱਕੋ ਜੱਫੇ ਦੇ 11,000 ਦਿੱਤਾ ਜਾਊਗਾ।
ਲਓ ਸਾਹਮਣੇ ਕਾਲਾ ਕਹਿੰਦੇ ਧਨੌਲੇ ਵਾਲਾ ਫੇਰ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਸੀਪੇ Namol ਵੱਲੋਂ ਭਿੰਦੇ ਧਨੌਲੇ ਦਾ ਇੱਕੋ ਜੱਫਾ, ਉਹ 11,000 ਦਾ ਹੋਊਗਾ ਸੀਪੇ Namol ਵੱਲੋਂ। ਸੋ ਭਿੰਦੇ ਧਨੌਲੇ ਦਾ ਇੱਕੋ ਜੱਫਾ 11,000 ਦਾ ਹੋਊਗਾ। ਲਓ ਇਧਰਲੇ ਪਾਸੇ ਰੇਡ, ਆਪਾਂ ਖੇਡ ਦੀ ਗੱਲ ਕਰੀਏ, kabaddi ਦੀ ਗੱਲ ਕਰੀਏ। ਡੈਨੀ ਜੀ, ਇਧਰਲੇ ਪਾਸੇ ਮੁੰਡਾ ਦੇਖਦੇ ਵੀ ਹੁਣ ਮੇਲਦਾ ਫਿਰਦਾ ਮੁੰਡਾ ਸੁਨੱਖਾ ਜੇ, ਅੱਜ ਦੇਖਦੇ ਵੀ ਗੁਆਂਢ ਪਿੰਡ ਦੇ ਵਿੱਚ ਪਾਉਂਦਾ kabaddi ਆ। ਪੁਆਇੰਟ। ਅਗਲੇ ਮੈਚ ਵਾਲੀਆਂ ਟੀਮਾਂ
ਕਿਰਪਾ ਕਰਕੇ ਜਲਦੀ ਨਾ ਆ ਜਾਣ। ਡੇਰਾ ਜਖੇਪਲ ਤੇ ਦੜਬਾ ਜਿਹੜਾ ਅਗਲਾ ਮੁਕਾਬਲਾ ਹੋਵੇਗਾ, ਇਹਨਾਂ ਦੋਵੇਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਪਲੀਜ਼ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਹਾਂ, ਅਗਲਾ ਮੈਚ ਬੋਲਦਾ ਲਵੀ ਜੀ।
ਹਾਂਜੀ, ਉਹ ਕਿਰਪਾ ਕਰਕੇ ਟੀਮਾਂ ਜ਼ਰੂਰ ਆ ਜਾਣਗੀਆਂ। ਦੜਬਾ ਤੇ ਡੇਰਾ ਜਖੇਪਲ ਦੀਦਾਰ, ਇਹਨਾਂ ਟੀਮਾਂ ਨੂੰ ਬੇਨਤੀ ਹੈ ਅਗਲਾ ਮੈਚ ਇਹਨਾਂ ਟੀਮਾਂ ਦੇ ਦਰਮਿਆਨ ਜਿਹੜਾ ਉਹ ਖੇਡਿਆ ਜਾਣਾ ਆ ਜਟਾਣਿਆਂ ਵਾਲਾ। ਪਰ ਦੂਜੇ ਪਾਸੇ ਕੌਣ ਹੈ?
ਆਓ ਮੁੰਡੇ ਸਿੰਘ ਲਈ ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ। ਵਾਹ, ਆ ਖੁਸ਼ੀ ਕੜਿਆਣੇ ਵਾਲਾ, ਉਂਗਲ ਖੜੀ ਮੁੰਡੇ ਦੀ, ਛਾਲ ਮਾਰੀ, ਉਂਗਲ ਖੜੀ ਕਰਦੀ ਵੀ ਨੰਬਰ ਮੇਰਾ ਹੈ। ਅਗਲੀ kabaddi ਪਾਉਣ ਦੇ ਵਾਸਤੇ ਦੇਖਦੇ ਵੀ ਇਹ ਹੈ ਚੱਕ ਅਲੀ ਸ਼ੇਰ ਵਾਲਾ, ਕਮਾਲ ਕਰਦਾ ਹੋਇਆ।
ਲਓ ਸ਼ੀਰਾ ਕਹਿੰਦੇ ਚੱਕ ਅਲੀ ਸ਼ੇਰ ਵਾਲਾ, ਹੁਣ ਕੌਣ ਕਮਾਲ ਕਰਦਾ ਜਿਹੜਾ ਬੱਲੇ ਬੱਲੇ ਕਰਵਾਵੇਗਾ? ਨੰਬਰ ਰੇਡਰ ਦੇ ਸਿਰ ਦੇ ਵਿੱਚ ਜਾ ਜੁੜਿਆ।
ਸ਼ਰਨੇ ਡੱਗੋ ਰਬਾਣੇ ਦਾ ਇੱਕੋ ਜੱਫਾ 5000 ਦਾ, ਬਿੱਲੀ ਨਿਊਜ਼ੀਲੈਂਡ ਤੇ ਨਾਲ ਜੋਤੀ ਨਿਊਜ਼ੀਲੈਂਡ ਤੇ ਬਿੱਲੀ ਨਿਊਜ਼ੀਲੈਂਡ ਵੱਲੋਂ ਸ਼ਰਨੇ ਦਾ ਜੱਫਾ ਹੁਣ ਹੋ ਗਿਆ ਇੱਕੋ ਹੀ 11 ਪਲੱਸ 5 16,000 ਦਾ। ਹਾਂ, 16,000 ਦਾ ਜੱਫਾ
ਸੀਪੇ ਵੱਲੋਂ 15,000 ਦਾ ਜੱਫਾ, ਸੀਪੇ ਵੱਲੋਂ 15,000 ਦਾ ਜੱਫਾ। ਓਏ ਪਿੰਦੇ ਦਾ ਹੋਣਾ ਮੇਰੇ ਪੰਜਾਬੀ ਵੀਰੋ, ਇੱਕ ਜੱਫਾ 15,000 ਦਾ ਸੀਪੇ Namol ਵੱਲੋਂ। ਪਰ ਜਟਾਣਿਆਂ ਵਾਲਾ ਇੱਕ ਪਾਸੇ ਮਾਨਸਾ ਤੇ ਲੁਧਿਆਣਾ, ਮਾਨਸਾ ਤੇ ਲੁਧਿਆਣਾ, ਆਲਮਗੀਰੀ ਅਤੇ ਜਟਾਣਿਆਂ ਵਾਲਾ, ਜਸ਼ਨ ਤੇ ਕੁਲਵੀਰ, ਜਸ਼ਨ ਤੇ ਕੁਲਵੀਰ, ਮੁਕਾਬਲਾ ਚੋਟੀ ਦਾ। ਕਿਆ ਬਾਤ ਹੈ ਓਏ Namol ਵਾਲਿਓ, ਕੀ ਹਾਲ ਚਾਲ ਆ ਦੁਨੀਆ ਖੁਸ਼ ਹੈ, ਆ ਦੁਨੀਆ ਖੁਸ਼ ਹੈ। ਉਧਰ ਸ਼ੇਰੂ ਵਾਲਾ ਮੱਟ ਹੱਸਦਾ, ਮਿੰਨਾ ਮਿੰਨਾ ਮੁਸਕਰਾਉਂਦਾ ਵੀ ਆਹ ਤੇ ਕਹਿੰਦੇ ਸਵਾਦ ਵੱਜਿਆ ਪਿਆ। ਆ ਨਜ਼ਾਰੇ ਆਈ ਜਾਂਦੇ ਐ, ਨਜ਼ਾਰੇ ਜਾਈ ਜਾਂਦੇ ਐ, ਨਜ਼ਾਰੇ ਆਈ ਜਾਂਦੇ ਐ
ਤੇ ਨਜ਼ਾਰੇ ਜਾਈ ਜਾਂਦੇ ਐ। ਐਨ ਮੁੰਡਾ ਦੇਖਦੇ ਵੀ ਨਜ਼ਾਰੇ ਲਿਆਉਣ ਵਾਲੀ ਗੱਲ ਕਰਦਾ। ਅਗਲੀ kabaddi ਪਾਉਣ ਦੇ ਵਾਸਤੇ ਧਨੌਲੇ ਵਾਲਾ ਕਾਲਾ ਵੱਧਾ ਹੋਇਆ ਖਿਡਾਰੀ, ਆ ਸੁਨੱਖਾ ਮੁੰਡਾ, ਨਾਮ ਕਾਲਾ ਰੱਖਿਆ ਗਿਆ। ਔਰ ਸੋਨੀ ਦੂਸਰੇ ਪਾਸੇ ਫੱਕਰ ਝੰਡੇ ਵਾਲਾ ਕੋਸ਼ਿਸ਼ ਕਰਦਾ ਟੱਕਰਨ ਦੀ। ਆ ਪੁਆਇੰਟ ਰੂੜੇਕੇ ਦੇ ਕਾਲੇ ਦਾ ਵੀ ਧੰਨਵਾਦ ਹੈ, ਸਾਰੇ ਕਮੈਂਟੇਟਰ ਸਾਥੀਆਂ ਦਾ, ਸਾਰਿਆਂ ਦਾ ਰੋਲ ਹੈ, ਸਹਿਯੋਗ ਹੈ। ਸ਼ਰਨੇ ਦਾ ਇੱਕੋ ਜੱਫਾ 16,000 ਦਾ ਹੋਊਗਾ, 11,000 ਰਿੰਕੂ ਯੂਕੇ, ਕੁਲਵਿੰਦਰ ਯੂਕੇ ਵੱਲੋਂ ਤੇ ਬਿੱਲੀ ਤੇ ਨਾਲ ਜੋਤੀ ਨਿਊਜ਼ੀਲੈਂਡ ਵੱਲੋਂ 5000 ਹੈ ਤੇ ਭਿੰਦੇ ਦਾ ਵੀ ਇੱਕ ਜਫਾ ਸੀਪੇ Namol ਵੱਲੋਂ 11,000 ਦਾ ਹੋਊਗਾ। ਲਓ ਇਧਰਲੇ ਪਾਸੇ ਦੇਖਦੇ ਵੀ ਕੜਿਆਣੇ ਵਾਲਾ ਖੁਸ਼ੀ ਇੱਕ ਹੋਰ ਨੰਬਰ ਜੋੜ ਦੇ ਵਿੱਚ ਕਾਮਯਾਬ ਹੁੰਦਾ ਹੋਇਆ।
ਲਓ ਸਾਹਮਣੇ ਸ਼ੀਰਾ ਫੇਰ ਆ ਗਿਆ, ਇਹ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਓਏ ਡਰ ਕੇ ਨਹੀਂ ਭੱਜਦੇ, ਇਹਨੂੰ ਮੀਨਾ ਕਹਿੰਦੀ ਹੈ ਦੁਨੀਆ। ਇਹ ਜਖੇਪਲ ਤੋਂ ਚੱਲ ਕੇ ਆਇਆ ਹੈ, ਪਰ ਸ਼ੀਰਾ ਚੱਕ ਲਈ ਸ਼ੇਰ ਵਾਲਾ ਬੜਾ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਖੁਸ਼ੀ ਕੜਿਆਣੇ ਵਾਲਾ ਫੇਰ ਬੰਦ ਬੰਦ ਕਟਵਾ ਕੇ ਖੜ ਕੇ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਆਓ ਸ਼ਾਮੇ ਤਲਵਾਰਾਂ ਦੇ,
ਆਓ ਪੰਥ ਖਾਲਸਾ ਪਲਿਆ ਏ ਆਓ ਸ਼ਾਮੇ ਤਲਵਾਰਾਂ ਦੇ। ਅਗਲੀ ਰੇਡ ਖੁਸ਼ੀ ਦੀ ਪਈ ਹੋਈ, ਦੇਖਦੇ ਵੀ ਇਧਰ ਪਾਸੇ ਡੱਗੋ ਵਾਲਾ ਕੋਸ਼ਿਸ਼ ਕਰਦਾ। ਸ਼ੀਰੇ ਦੀ ਇੱਕੋ ਰੇਡ ਤੇ 3100 ਹੋਊਗਾ। ਹਰਮਨ ਵੱਲੋਂ ਸ਼ੀਰੇ ਦੀ ਇੱਕੋ ਰੇਡ ਜਿਹੜੀ ਹੈ ਉਹ 3100 ਦੀ ਹੋਊਗੀ। ਲਓ ਕਾਲੇ ਦੀ ਰੇਡ ਪਈ ਹੋਈ ਧਨੌਲੇ ਵਾਲੇ ਦੀ।
ਲਓ ਧਨੌਲੇ ਵਾਲਾ ਕਾਲਾ ਕਹਿੰਦੇ ਫਿਰ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅਗਲੇ ਮੈਚ ਵਾਲੀਆਂ ਦੋਵੇਂ ਟੀਮਾਂ ਨੂੰ ਬੇਨਤੀ ਹੈ, ਪਲੀਜ਼ ਆਪਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਨਾਲ ਜੁੜ ਜਾਈਏ, ਬੜਾ ਵਧੀਆ ਮੁਕਾਬਲਾ ਖੇਡਿਆ ਜਾਵੇਗਾ। ਕਾਲਾ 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 ਧਨੌਲੇ ਵਾਲਾ kabaddi ਪਾ ਰਿਹਾ। ਓਏ ਮੀਣਿਆ ਕਹਦੇ ਨਾਲ ਦਿਆਂ ਨੂੰ, ਕਹਦੇ ਸੋਨੀ ਨੂੰ ਵੀ ਅੱਜ ਕਾਲਾ ਫੜਨਾ ਪੈਣਾ।
ਹੁਸਨ ਹੁਸਨ ਹੁਸਨ, ਇਹ ਰਾਜ ਦਾ ਮਲ ਇਧਰੇ ਪਾਸੇ ਦੇਖਦੇ ਵੀ ਬੱਲੇ ਬੱਲੇ ਆ ਬੱਲੇ ਬੱਲੇ ਹੁੰਦੀ ਹੋਈ। ਬਹੁਤ ਤਗੜਾ ਜੱਫਾ ਮੁੰਡੇ ਨੇ ਲਾਇਆ। ਇਹ ਰਾਜ ਖੇਪਲ ਦਾ ਪੁੱਤਰ ਹੈ ਹੁਸਨ, ਹੁਸਨ ਮੁੰਡੇ ਦਾ ਨਾਮ ਰੱਖਿਆ ਗਿਆ, ਸੁਨੱਖਾ ਜਿਹਾ ਮੁੰਡਾ, ਐਨ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੋਇਆ। ਲਓ ਇਧਰਲੇ ਪਾਸੇ ਅਗਲੀ ਰੇਡ ਜਸ਼ਨ,
ਜਸ਼ਨ ਆਲਮਗੀਰੀ ਹੈ ਫਿਰ ਕਹਿੰਦੇ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਿਹੜਾ ਬੱਲੇ ਬੱਲੇ ਕਰਾਵੇਗਾ? ਡੱਗੋ ਵਾਲਾ ਕਹਿੰਦੇ ਜਟਾਣੇ ਵਾਲੇ ਨੂੰ, ਫੇਰ ਉਹੀ ਟੱਕਰ ਹੈ, ਉਹੀ ਖਿਡਾਰੀ ਹੈ, ਆਪਸ ਵਿੱਚ ਭਿੜ ਪਏ ਭਿੜ ਪਏ ਭਿੜ ਪਏ ਭਿੜ ਪਏ, ਆ ਦੁਨੀਆ ਨੱਚ ਪਈ, ਤਾੜਾ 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 ਵੱਡਾ ਸਾਰਾ। ਏ ਆ ਚੱਕ ਆ ਚੱਕ ਆ ਚੱਕ ਆ ਚੱਕ,
ਮਾਰੀ ਜਦੋਂ ਛਾਲ ਲਾਗੇ ਪੱਟਾਂ ਨਾਲ ਆਹ ਅੱਖ ਦੀ ਚਮਕ ਨਾਲ ਕਮਾਲ ਜਿਹਾ ਹੋ ਗਿਆ। ਖੈਰਿਆਂ ਦਾ ਜਿੰਦੂ ਅੱਖ ਹੱਥ ਲਾ ਧਾਵੀ ਯਾਰ ਭਲਾ ਵਿੱਚ ਆਓ ਗਿਆ, ਆਓ ਗਿਆ, ਆਓ ਗਿਆ ਸ਼ੀਰਾ। 3100 ਦੀ ਰੇਡ ਪਈ ਹੋਈ ਸ਼ੀਰੇ ਦੀ ਔਰ ਸੋਨੀ ਕੋਸ਼ਿਸ਼ ਕਰਦਾ ਡੱਕਣ ਦੀ। ਦੇਖਦੇ ਵੀ ਚੱਕ ਅਲੀ ਸ਼ੇਰ ਵਾਲਾ ਸ਼ੀਰਾ।
ਆਹ ਚੱਕ ਅਲੀ ਸ਼ੇਰ ਵਾਲਾ ਕਹਿੰਦੇ ਸ਼ੀਰਾ ਬੱਲੇ ਬੱਲੇ ਕਰਾ ਗਿਆ। ਇੱਕ ਤਕੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਡੱਗੋ ਵਾਲਿਆ ਓਏ ਕਰ ਕੁਝ ਨਾ ਕੁਝ।
ਹਰਮਨ ਵੱਲੋਂ 3100 ਸ਼ੀਰੇ ਦੇ ਵਾਸਤੇ ਜੱਗਾ ਜੰਡੀਆ ਉਹਨਾਂ ਦਾ ਧੰਨਵਾਦ ਆ ਵਿਸ਼ੇਸ਼ ਤੌਰ ਤੇ ਦੁਨੀਆ ਦੇ ਸੁਪਰਸਟਾਰ ਖਿਡਾਰੀਆਂ ਨੂੰ ਲੈ ਕੇ। ਪਿੰਦੇ ਦਾ ਜਫਾ 11,000 ਸੀਪੇ Namol ਵੱਲੋਂ ਹੋਊਗਾ। ਪਿੰਦੇ ਦਾ ਜਫਾ 11,000 ਦਾ। ਲਾ ਕੜਿਆਣੇ ਵਾਲਾ ਖੁਸ਼ੀ ਆ ਸਿੰਘ ਨੇ ਵੀ ਮੇਲਾ ਲੁੱਟਣ ਵਾਲੀ ਗੱਲ ਕਰਦੀ। ਇੱਕ ਵਾਰੀ ਇਸ ਖੁਸ਼ੀ ਲਈ ਤਾੜੀਆਂ ਮਾਰਦੇ ਜ਼ੋਰਦਾਰ। ਆ ਮੇਲਾ ਲੁੱਟਣ ਵਾਲੀ ਗੱਲ ਕਰਦੀ, ਬਹੁਤ ਸ਼ਾਨਦਾਰ ਕਬੱਡੀਆਂ ਪਾ ਰਿਹਾ ਹੈ ਸ਼ਰਨੇ ਡੱਗੋ ਰਮਾਣੇ ਦਾ। ਇੱਕੋ ਜਫਾ 5100 ਦਾ ਨੈਸ਼ਨਲ ਕਾਲਜ ਭੀਖੀ ਦੇ ਲਵਲੀ ਬਾਈ ਜੀ ਉਹਨਾਂ ਵੱਲੋਂ ਹੋਊਗਾ। ਲਾ ਇਧਰ ਮੈਦਾਨ ਦੇ ਵਿੱਚ 16,000 ਪਹਿਲਾਂ ਹੀ ਹੈ, ਪਰ ਮੈਚ ਹੀ ਮੁੱਕ ਗਿਆ।
ਮੈਚ ਸਮਾਪਤ ਹੈ। ਆ ਮੈਚ ਦੇ ਵਿੱਚ ਉਹ ਧਨੌਲਾ ਜੇਤੂ ਰਹੀ ਹੈ।
ਆ ਵੀ ਜਸ਼ਨ ਮਹਿਲਾਂ ਵਾਲਿਆ ਆ ਜਾ ਵੀ ਇਧਰੇ ਪਾਸੇ ਜਸ਼ਨ।
Namol ਵਾਲਿਓ, ਇਹ ਮੈਚ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆ ਵੀ ਕਾਲਿਆ ਰੂੜੇ ਕਿਆ ਵਾਲਿਆ ਜਾਂ ਲੱਖੀ ਲਹਿਰਾ ਮੇਰੇ ਵਾਲੇ ਮੈਚ ਤੇ ਆ ਜਾਵੇਗਾ ਸ਼ੌਂਕੀ।
ਬਹੁਤ ਬਹੁਤ ਧੰਨਵਾਦ।
ਆਓ ਜੀ ਪਲੀਜ਼।
ਸਾਡੇ ਮਨਜੋਤ ਰਮਾਣਾ ਜੀ ਸਤਿਗੁਰ ਚੇਅਰਮੈਨ ਸਾਹਿਬ ਦੇ ਸੁਪੁੱਤਰ ਨੇ ਬਹੁਤ ਸਾਰਾ ਮਾਣ ਬੋਲਾਂ ਤੋਂ ਖੁਸ਼ ਹੋ ਕੇ ਭੇਜਿਆ ਹੈ ਤੇ ਨਾਲ ਰਿੰਕੂ ਜੂਕੇ ਗਰੇਵਾਲ ਜਿਨ੍ਹਾਂ ਵੱਲੋਂ ਅੱਜ ਬਹੁਤ ਵੱਡੇ ਯੋਗਦਾਨ ਨੇ। ਜਸਵੰਤ ਸਿੰਘ ਜੀ ਗਰੇਵਾਲ ਸਾਹਿਬ, ਕੁਲਵਿੰਦਰ ਸਿੰਘ ਜੀ ਯੂਕੇ ਨੀਲੋਵਾਲ ਵਾਲੇ, ਭਿੰਦਾ ਕੈਨੇਡਾ ਜੀ, ਜਗਦੇਵ ਲੱਡੂ, ਅਮਨਦੀਪ Namol, ਇਹਨਾਂ ਭਰਾਵਾਂ ਦਾ ਧੰਨਵਾਦ। Rinku USA, Jagga USA, Jassa USA, Gurpreet USA, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ। ਉਧਰ 40 ਸਾਲਾਂ ਵਾਲੇ ਵੀ ਕਹਿੰਦੇ ਬੁਗਲੇ ਵਰਗੇ ਪੁੱਜ ਗਏ ਐ। ਲੈ ਵੀ ਲੁੱਦਰ, ਗੁੱਗ, ਜਲਾਲ ਦੁਨੀਆ ਦੇ ਵੱਡੇ ਸਟਾਰ ਉਹ ਵੀ ਪੁੱਜੇ ਆ। ਨੋਨੀ ਪੁਲਸੀਆ ਜੀ।
ਲਵੀ ਜੀ, ਇੱਕ ਮਿੰਟ ਮਾਫੀ ਚਾਹੁੰਦਾ। ਅਸੀਂ ਜਨਾਬ ਮੱਖਣ ਅਲੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਆਖਿਆ ਸੀ ਵੀ 2 ਜਾਂ 3 ਮੈਚ ਤੇ ਬੋਲਣੇ, ਮੇਰੀ ਹਾਜ਼ਰੀ ਮਾਰ ਲਿਓ। ਪਰ ਮੈਂ ਤੇ ਦਰਸ਼ਨ ਬਾਈ ਅੜੇ ਰਹੇ ਵੀ ਭਾਜੀ ਆਹ ਮੈਚ ਬੋਲ ਦੋ। ਫਿਰ ਉਹ ਬੋਲਤਾ ਪਹਿਲਾ ਕੁਆਟਰ, ਫਿਰ ਦੂਜਾ ਕੁਆਟਰ ਆ ਗਿਆ। ਦਰਸ਼ਨ ਫਿਰ ਭੱਜ ਆਇਆ, ਕਹਿੰਦਾ ਮੈਂ ਲੜਿਆ ਭਾਜੀ ਨੂੰ ਕਿ ਇੱਕ ਮੈਚ ਹੋਰ ਬੋਲ ਦੋ। ਫਿਰ ਉਹ ਬੋਲਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਸਾਡੇ ਇਲਾਕੇ ਦੇ ਵਿੱਚ ਆਇਆ ਜਨਾਬ ਮੱਖਣ ਅਲੀ ਜੀ, ਉਹਨਾਂ ਦਾ ਬਹੁਤ ਬਹੁਤ thank you ਹੈ ਜੀ।
ਜਿਹੜੇ ਸੋਨੀ ਦੇ ਪੈਸੇ ਸੀਗੇ ਜੱਫੇ ਦਾ 11,000, ਲੈ ਵੀ ਲੱਕੀ ਕਿਹੜੇ ਵੀਰ ਕੋਲੇ ਆ ਉਹ ਪੈਸੇ ਪੁੱਛਦੇ ਆ ਗਏ ਨਾ। ਬਹੁਤ ਬਹੁਤ ਧੰਨਵਾਦ ਹੈ ਨੋਨੀ ਪੁਲਸੀਆ ਜੀ। ਨੋਨੀ ਜੀ ਤੁਹਾਡਾ ਵੀ ਧੰਨਵਾਦ ਹੈ। ਆਓ ਪਲੀਜ਼ ਅਗਲੇ ਮੈਚਾਂ ਦੇ ਲਈ ਸਾਰੀ ਸੰਗਤ ਦਾ ਸਤਿਕਾਰ ਹੈ, ਸਾਰੇ ਪ੍ਰਬੰਧਕ ਕਮੇਟੀ ਵਾਲੇ ਮੁੰਡਿਆਂ ਦਾ ਧੰਨਵਾਦ ਹੈ। ਤੇ ਮੇਰੇ ਵਾਲੇ ਮਾਈਕ ਤੇ ਵੱਡਾ ਵੀਰ ਜੈਲਦਾਰ ਲੈ ਵੀ ਆਲਮਗੀਰੀਆ, ਜਿੱਤਾਂ ਹਾਰਾਂ ਅਲੱਗ ਨੇ ਪਰ ਮੈਚ ਬਹੁਤ ਵਧੀਆ ਲੱਗਿਆ। ਮੂਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਿਓ।
ਬਹੁਤ ਬਹੁਤ ਧੰਨਵਾਦ।